ਮਜਬੂਰੀ ਹੋਊ।
ਮਜਬੂਰੀ ਹੋਊਗੀ।
ਨਹੀਂ ਸੱਦਿਆ, ਤੁਸੀਂ ਨਾ ਸੱਦੋ।
ਹਾਂ, ਬਿਲਕੁਲ।
ਪਰ ਬੰਦੇ ਦੀ ਜਾਨ ਲੈਣੀ ਤਾਂ ਅੱਜ ਕੱਲ੍ਹ ਜਿਹੜਾ ਬੰਦਾ ਕੁੱਤੇ ਬਿੱਲੇ ਦੀ ਤਰ੍ਹਾਂ ਕਰਦਾ।
ਇੱਕ ਤਾਂ ਫੋਨ ਹੋ ਗਿਆ, ਹਨਾ ਜੀ। ਦੂਜੇ ਕਾਰਨ ਮੈਨੂੰ ਇਹ ਲੱਗਦਾ ਹੁੰਦਾ ਮੰਮੀ ਕਿ ਪੈਸਾ ਤੇ ਕਾਮ।
ਪੈਸਾ, ਹਾਂ। ਕਾਮ, ਇਹ ਤਿੰਨ ਚੀਜ਼ਾਂ ਨੇ
ਤਾਂ ਝੰਜੋੜ ਕੇ ਰੱਖਤਾ ਸਾਡੇ ਰਿਸ਼ਤਿਆਂ ਨੂੰ।
ਜੀ, ਇਹ ਤਾਂ ਹੈਗਾ ਹੀ ਹੈ।
ਪੈਸੇ ਦੀ ਖਾਤਰ ਪਿਓ ਪੁੱਤ ਨੂੰ ਮਾਰੀ ਜਾਂਦਾ, ਪੁੱਤ ਪਿਓ ਨੂੰ ਮਾਰੀ ਜਾਂਦਾ।
ਹਾਂਜੀ।
ਘਰ ਵਾਲੀ ਘਰ ਵਾਲੇ ਦਾ ਕਤਲ ਕਰਵਾਈ ਜਾਂਦੀ ਆ, ਘਰ ਵਾਲਾ ਘਰ ਵਾਲੀ ਨੂੰ, ਘਰ ਵਾਲੀ ਘਰ ਵਾਲੇ ਨੂੰ ਮਰਵਾਈ
ਜਾਂਦੀ ਹੈ। ਬੱਚਿਆਂ ਨੂੰ ਖੁਦ, ਜਿਨ੍ਹਾਂ ਨੂੰ ਜਨਮ ਦਿੱਤਾ ਹੈ, ਹਾਂਜੀ, ਪਾਲਿਆ ਪੋਸਿਆ ਆਪਾਂ, ਐਡੇ ਐਡੇ ਵੱਡੇ ਕਰਤੇ, ਇੱਕ ਸਿਰਫ ਉਹ ਕਾਮ ਦੀ ਖਾਤਰ ਆਪਣੇ ਬੱਚਿਆਂ ਦਾ ਕਤਲ ਕਰਵਾ ਦਿੰਦੀ ਹੈ। ਉਹ ਵੀ ਮਾਵਾਂ ਹੈ।
ਉਹ ਵੀ ਮਾਵਾਂ।
ਉਹ ਤੇ ਉਹ ਵੀ ਮਾਵਾਂ ਹੈ ਜਿਹੜੀਆਂ ਆਪਦੇ ਪੁੱਤਾਂ ਦੇ ਕੰਡਾ ਵੱਜਿਆ ਨਹੀਂ ਜਰਦੀਆਂ, ਹਨਾ?
ਉਹ ਵੀ ਇੱਕ ਸਨੇਹ ਆ, ਉਹ ਵੀ ਇੱਕ ਪਿਆਰ ਆ। ਉੱਥੇ ਕਿੰਨੀਆਂ ਮਜ਼ਬੂਤ ਆ
ਉੱਥੇ ਕਿੰਨੀਆਂ ਤੰਦਾਂ। ਜੇ ਬੱਚੇ ਦੇ ਕਿਤੇ ਕੰਡਾ ਵੀ ਵੱਜਦਾ, ਸਿਰ ਵੀ ਦੁਖਦਾ, ਮਾਂ ਪਤਾ ਕੀ ਕਹਿੰਦੀ ਆ? ਵੀ ਮੇਰਾ ਦੁਖਣ ਲੱਗ ਜੇ, ਇਹਨਾਂ ਦਾ ਨਾ ਕੁਛ ਦੁਖੇ।
ਇਹਨਾਂ ਦਾ ਨਾ ਕੁਛ ਦੁਖੇ।
ਕਈ ਮਾਵਾਂ ਭਾਈ ਆਪਦੇ ਹੱਥੀਂ ਮਰਵਾਈ ਜਾਂਦੀਆਂ।
ਮਰਵਾਈ ਜਾਂਦੀਆਂ।
ਬਸ ਇਹ ਦੁਨੀਆ ਦਾ ਪਤਾ ਨਹੀਂ, ਚਲੋ ਚਲੀ ਦਾ ਮੇਲਾ ਹੈ।
ਮੇਲਾ।
ਹਾਂ, ਕਿਸੇ ਨੂੰ ਕੋਈ ਕਹਿ ਨਹੀਂ ਸਕਦਾ।
ਪੈਸੇ ਦਾ ਕੀ ਹੋ ਗਿਆ ਅੱਜ ਕੱਲ੍ਹ ਵੀ, ਮੈਨੂੰ ਇਹ ਲੱਗਦਾ ਹੁੰਦਾ ਕੋਈ ਵੀ ਇਨਸਾਨ ਜਦੋਂ ਕਿਸੇ ਨਾਲ ਜੁੜਦਾ ਨਾ, ਮੈਨੂੰ ਤਾਂ ਇਹ ਲੱਗਦਾ ਹੁੰਦਾ ਉਹ ਇਹ ਸੋਚ ਕੇ ਜੁੜਦਾ ਵੀ ਮੈਨੂੰ ਕੁਛ ਦੇਣ ਜੋਗਾ ਹੈਗਾ ਜਾਂ ਨਹੀਂ ਹੈਗਾ। ਜਦੋਂ ਤਾਂ ਜਿੰਨਾ ਕੁ ਚਿਰ ਤਾਂ ਉਹਨੂੰ ਆਪਾਂ ਦੇਈ ਜਾਂਦੇ ਆ, ਓਨਾ ਕੁ ਚਿਰ ਤਾਂ ਉਹ ਤੁਹਾਡੀ ਵਾਹ ਵਾਹ ਕਰਦਾ ਉਸ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ।
ਵਾਹ ਵਾਹ ਕਰਦਾ। ਹਾਂ, ਜਦੋਂ ਉਹ 2-3 ਮਹੀਨੇ ਵਰਤਦਾ, ਉਹਨੂੰ ਪਤਾ ਲੱਗਦਾ ਵੀ ਇੱਥੇ ਤਾਂ ਦੇਣ ਲੈਣ ਨੂੰ ਤਾਂ ਕੁਛ ਹੈ ਨਹੀਂ ਗਾ, ਆਪਾਂ ਕਿਉਂ ਮਗਰ ਫਿਰਦੇ ਆਂ? ਹਾਂਜੀ। ਜੇ ਤੁਸੀਂ ਉਹਨੂੰ ਕੁਛ ਦੇਵੋਗੇ, ਉਹ ਤੁਹਾਡੇ ਨਾਲ ਵਧੀਆ ਪਿਆਰ ਰੱਖੂ।
ਸਵਾਰਥ ਵੱਧ ਗਿਆ।
ਸਵਾਰਥ ਵੱਧ ਗਿਆ।
ਸਵਾਰਥ ਦੇ ਰਿਸ਼ਤੇ ਹੋ ਗਏ।
ਹਾਂ, ਸਵਾਰਥ ਦੇ ਰਿਸ਼ਤੇ ਹੋ ਗਏ। ਪਰ ਆਪਾਂ ਨੂੰ ਇਹ ਚਾਹੀਦਾ ਹੈ ਵੀ ਆਪਾਂ ਨੂੰ ਮੋਹ ਬਣਾਉਣਾ ਚਾਹੀਦਾ। ਹਾਂਜੀ, ਇੱਥੋਂ ਆਪਾਂ ਮੋਹ ਹੀ ਲੈ ਕੇ ਜਾਣਾ, ਕੁਛ ਨਹੀਂ ਨਾਲ ਕਿਸੇ ਦੇ ਜਾਣਾ।
ਲੈ ਕੇ ਜਾਣਾ।
ਭਾਵੇਂ ਆਪਣੇ ਘਰ ਹੈ, ਲੱਖਾਂ ਜਾਇਦਾਦਾਂ ਪਈਆਂ, ਕਦੇ ਕਿਸੇ ਬੰਦੇ ਦੇ ਨਾਲ ਸਾਢੇ ਤਿੰਨ ਹੱਥ ਧਰਤੀ ਮਿਲਣੀ ਆਖਰ ਨੂੰ।
ਗਈਆਂ?
ਹਾਂਜੀ। ਉਹਦੇ ਨਾਲ ਨਾ ਪੁੱਤ, ਨਾ ਕੋਈ ਧੀ, ਨਾ ਕਿਸੇ ਨੇ ਨਹੀਂ ਜਾਣਾ।
ਨਹੀਂ ਜਾਣਾ।
ਆਪਦਾ ਆਦਮੀ ਨਹੀਂ ਜਾਣਾ।
ਮੈਂ ਕਦੇ ਕਦੇ ਇਹੀ ਗੱਲ ਬੈਠੀ ਸੋਚਦੀ ਹੁੰਦੀ ਆ ਕਿ ਹਰ ਕੋਈ ਬੰਦਾ ਇਹ ਜ਼ਿਹਨ ਚ ਆਪਦੇ ਚੀਜ਼ ਕਿਉਂ ਨਹੀਂ ਸਮਝ ਲੈਂਦਾ ਵੀ ਸਾਡੇ ਨਾਲ ਕੁਛ ਜਾਣਾ ਨਹੀਂ, ਅਸੀਂ ਇੱਕ ਗਿੱਠ ਗਿੱਠ ਥਾਂ ਖਾਤਰ ਨਾ ਕਤਲ ਕਰੀ ਜਾਂਦੇ ਆ, ਮਾਰੀ ਜਾਂਦੇ ਆ, ਜਿਹੜੀ ਚੀਜ਼ ਸਾਡੇ ਨਾਲ ਹੀ ਨਹੀਂ ਜਾਣੀ। ਹਾਂ। ਮਤਲਬ ਪਤਾ ਨਹੀਂ, ਸਮਝ ਨਹੀਂ ਆਉਂਦੀ। ਮੇਰੀ ਇਹੀ ਬੇਨਤੀ ਹੈ ਨਾ ਸਾਰੇ ਵੀਰਾਂ ਭੈਣਾਂ ਨੂੰ ਕਿ ਇਦਾਂ ਨਾ ਕਰਿਆ ਕਰੋ, ਕਿਰਪਾ ਕਰਕੇ ਇਦਾਂ ਨਾ ਕਰਿਆ ਕਰੋ। ਭੈਣ ਭਰਾ ਕਹਿੰਦੇ ਲੱਖੀਂ ਨਾ ਕਰੋੜੀਂ।
ਹਾਂ, ਇੱਕ ਮਾਂ ਦੇ ਪੇਟੋਂ ਕਦੋਂ ਜਨਮ ਲਵਾਂਗੇ?
ਕਦੋਂ ਜਨਮ ਲਵਾਂਗੇ?
ਹਨਾ, ਨਹੀਂ ਲੈਣਾ ਜਨਮ ਤੇ ਨਾ ਆਪਾਂ ਭੈਣ ਭਾਈਆਂ ਨੇ ਇਕੱਠੇ ਹੋਣਾ। ਕਾਹਦੇ ਲਈ ਵੈਰ?
ਕਿਸੇ ਨੂੰ ਨਹੀਂ ਕਰਨਾ ਚਾਹੀਦਾ।
ਭੈਣਾਂ ਵਰਤਨੋਂ ਹਟ ਜਾਂਦੀਆਂ, ਭਾਈ ਵਰਤਨੋਂ ਹਟ ਜਾਂਦੇ ਆ, ਮਾਪਿਆਂ ਨੂੰ ਛੱਡ ਦਿੰਦੀਆਂ ਧੀਆਂ ਜ਼ਮੀਨਾਂ ਪਿੱਛੇ। ਕਿਉਂ?
ਕਿਉਂ?
ਕਿਉਂ, ਹਨਾ? ਵੀ ਜਿੱਥੇ ਆਪਦੇ ਰਿਸ਼ਤਿਆਂ ਨੇ ਸਾਥ ਦੇਣਾ, ਉੱਥੇ ਪੈਸੇ ਨਹੀਂ ਅੰਦਰ ਪਿਆ ਆਪਣੇ ਬਹੁਤ ਘਰਾਂ 'ਚ ਪਿਆ।
ਉੱਥੇ ਪੈਸੇ ਉੱਥੇ ਪੈਸਾ ਬੰਦਾ ਬਿਮਾਰ ਪਿਆ, ਉਹਨੂੰ ਆਪਦਾ ਹੀ ਚੱਕ ਕੇ ਹਸਪਤਾਲ ਲੈ ਜਾਊ, ਆਪਦਾ ਹੀ ਮੂੰਹ 'ਚ ਪਾਣੀ ਪਾਊ, ਪੈਸੇ ਨੇ ਉੱਥੇ ਕੰਮ ਨਹੀਂ ਕਰਨਾ।
ਨਾਲ ਨਹੀਂ ਜਾਣਾ ਪੈਸਾ।